ਹਾਂਜੀ, ਅਸੀਂ ਖੜ੍ਹੇ ਆ ਜੀ ਅੱਜ ਮੁਦਕੀ ਹਾਈਵੇ ਤੇ, ਠੀਕ ਹੈ ਜੀ। ਤੇ ਆਹ ਦੇਖ ਸਕਦੇ ਇੱਥੇ ਹੋ ਗਿਆ ਜੀ ਇੱਕ ਐਕਸੀਡੈਂਟ। ਤੇ ਇਹ ਗੱਡੀ ਕਰ ਰਹੀ ਸੀ ਕ੍ਰੋਸ। ਇਹ ਆਏ ਸੀ ਗਿੱਲਾਂ ਵਾਲੇ ਸਾਈਡ ਤੋਂ, ਦਿਖਾਉਣੇ ਤੁਹਾਨੂੰ। ਤੇ ਆਹ ਮਲਬਾ ਖਿਲਰਿਆ ਪਿਆ, ਗੱਡੀ ਦੀ ਹਾਲਤ ਵੀ ਦਿਖਾਉਣੇ ਆ। ਗੱਡੀ ਦਾ ਨੁਕਸਾਨ ਜ਼ਰੂਰ ਹੋ ਗਿਆ, ਪਰ ਜਾਨੀ ਨੁਕਸਾਨ ਹੋਣੋਂ ਬਚ ਗਿਆ। ਗੱਡੀ ਦਾ ਨੁਕਸਾਨ ਕਾਫੀ ਹੋ ਗਿਆ ਹਨਾ। ਤੇ ਦਿਖਾ ਦਿੰਦੇ ਤੁਹਾਨੂੰ। ਇਹ ਦੇਖੋ ਜੀ, ਆ ਪਿਛਲੇ ਪਾਸੋਂ ਸਾਰੀ ਗੱਡੀ ਖਤਮ ਹੋ ਗਈ ਹੈ, ਠੀਕ ਹੈ ਜੀ। ਤੇ ਇਹ ਦੇਖ ਸਕਦੇ ਹੋ, ਠੀਕ ਹੈ ਜੀ। ਵੈਸੇ ਜਾਨੀ ਨੁਕਸਾਨ ਕਹਿੰਦੇ ਵੀ ਨਹੀਂ ਕੋਈ ਹੋਇਆਗਾ, ਤੇ ਗੱਡੀ ਦਾ ਨੁਕਸਾਨ ਜ਼ਰੂਰ ਹੋ ਗਿਆ ਹਨਾ। ਤੇ ਚਲੋ ਵਧੀਆ ਗੱਲ ਹੈ, ਜਾਨੀ ਨੁਕਸਾਨ ਤਾਂ ਨਹੀਂ ਹੋਇਆ ਹਨਾ। ਇਹ ਆ ਜੀ ਹਾਈਵੇ ਰੋਡ ਮੁਦਕੀ। ਮੁਦਕੀ ਤੋਂ ਇਹ ਕਰ ਰਹੇ ਸੀ ਇਹ ਸਾਈਡ ਤੋਂ ਕ੍ਰੋਸ, ਗਿੱਲਾਂ ਵਾਲੀ ਸਾਈਡ ਆ ਜੀ। ਤੇ ਇਧਰੋਂ ਦੂਸਰੀ ਗੱਡੀ ਆ ਰਹੀ ਸੀਗੀ, ਉਹ ਇਹਦੇ ਵਿੱਚ ਲੱਗ ਗਈ। ਇਸ ਕਰਕੇ ਉਹ ਗੱਡੀ ਫਰੀਦਕੋਟ ਸਾਈਡ ਨੂੰ ਜਾ ਰਹੀ ਸੀ ਤੇ ਉਹ ਫਰੀਦਕੋਟ ਸਾਈਡ ਜਾਂਦੀ ਅੱਗੇ ਰੁਕ ਗਏ ਸੀਗੇ ਵੈਸੇ। ਤੇ ਚਲੋ ਇਹਨਾਂ ਦੀ ਕੋਈ ਗੱਲਬਾਤ ਵੀ ਹੋ ਗਈ ਹੈ ਤੇ ਇਹ ਗੱਡੀ ਦਾ ਨੁਕਸਾਨ ਹੋਇਆ ਵਾ। ਤੇ ਬਾਕੀ ਆਪਾਂ ਪੁੱਛਦੇ ਹਾਂ, ਬਾਈ ਖੜ੍ਹੇ ਇੱਥੇ, ਕਰਦੇ ਹਾਂ ਗੱਲਬਾਤ ਉਹਨਾਂ ਦੇ ਨਾਲ।